ਸਭ ਤੋਂ ਪਹਿਲਾਂ ਤਾਂ ਤੁਸੀਂ ਥੱਲੇ ਕੈਮਰਾ ਮਾਰੋ, ਕੈਮਰਾ ਮਾਰੋ ਥੱਲੇ ਵੀ। ਆਹ ਦੇਖੋ, ਗੱਦੇ ਲੱਗੇ ਆ। ਹੁਣ ਉੱਪਰ ਦੇਖੋ, ਉੱਪਰ ਕੀ ਆ? ਉੱਪਰ ਦਰਖਤ, ਦਰਖਤ ਦੀ ਛਾਂ ਹੇਠ ਨੌਜਵਾਨ ਆ, ਉਹਨਾਂ ਨੇ ਕੰਬਲ ਲਏ ਆ, ਬੈਠੇ ਆ, ਮਹਾਰਾਜ ਦੇ ਦਰ ਤੇ ਆਏ ਆ gurutegbahadurji ਦੀ 350 ਸਾਲਾ ਮਨਾਉਣ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਵੀਰ, ਠੰਡ ਨਹੀਂ ਲੱਗਦੀ ਉੱਤੋਂ? ਜਿੱਦਾਂ ਮਤਲਬ ਤੁਸੀਂ ਰਾਤ ਵੀ ਇੱਥੇ ਕੱਟਣੀ ਆ?
ਨਹੀਂ, ਮਹਾਰਾਜ ਦੀ ਕਿਰਪਾ ਜੀ, ਠੰਡ ਕਾਹਦੀ, ਠੰਡ ਲੱਗੂਗੀ ਕੋਈ ਪਰਵਾਹ ਨਹੀਂ ਆਪਾਂ ਨੂੰ ਜੀ, ਚੜ੍ਹਦੀ ਕਲਾ ਪੂਰੀ।
ਕਿੱਥੋਂ ਆਏ, ਕਿੱਥੋਂ ਆ?
ਆਪਾਂ ਸ੍ਰੀ ਖਡੂਰ ਸਾਹਿਬ ਤੋਂ ਆਏ ਜੀ ਮਹਾਰਾਜ ਜੀ।
ਅੱਛਾ, ਤੇ ਕਿੰਨੇ ਦਿਨ ਰਹਿਣਾ ਇੱਥੇ?
ਇੱਥੇ ਵੇਖੋ, ਇਹ ਜਾਣ ਨੂੰ ਜੀ ਨਹੀਂ ਕਰਨ ਡਿਆ ਤੇ 27 ਤਰੀਕ ਤੱਕ ਹੁੰਦਾ ਇੱਥੇ।
ਹਾਂਜੀ।
ਇੱਥੇ ਜਦੋਂ ਆ ਜਾਈਦਾ, ਆਪਣਾ ਘਰੇ ਜਾਣ ਨੂੰ ਜੀ ਨਹੀਂ ਕਰਦਾ।
ਨਹੀਂ, ਤੁਹਾਨੂੰ ਭਾਜੀ ਠੰਡ ਨਹੀਂ ਲੱਗਦੀ ਕਿਸੇ ਨੂੰ?
ਨਹੀਂ, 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 ਠੰਡ ਕਾਹਦੀ ਆ?
ਹਾਂਜੀ।
ਮਿਹਰ ਆ ਪੂਰੀ ਗੁਰੂ ਰਾਮਦਾਸ ਦੀ, ਪੂਰੀ ਚੜ੍ਹਦੀ ਕਲਾ।
ਚੜ੍ਹਦੀ ਕਲਾ। ਵੀਰ, ਤੈਨੂੰ ਵੀ ਨੀ ਲੱਗਦੀ?
ਨਹੀਂ, ਠੰਡ ਕਾਹਦੀ ਲੱਗਣੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਾ, ਠੰਡ ਲੱਗਣ ਦਿੰਦਾ ਬਾਬਾ ਖੰਡੇ ਵਾਲਾ।
waheguru. ਆ ਵੀਰ, ਤੈਨੂੰ?
ਨਾ, ਠੰਡ ਕਿੱਥੇ ਲੱਗਣੀ ਆਪਾਂ ਨੂੰ।
ਨਹੀਂ, ਉਦਾਂ ਮੈਂ ਗੱਲ ਸੋਚਣ ਵਾਲੀ ਗੱਲ ਹੈ ਯਾਰ। ਆ ਜਿਨ੍ਹਾਂ ਨੇ ਆਪਣੀ ਹੁਣ ਵੀਡੀਓ ਦੇਖਣੀ, ਉਹ ਰਜਾਈਆਂ 'ਚ ਵੜੇ ਹੋਣੇ ਜਾਂ ਕੰਬਲਾਂ 'ਚ ਵੜੇ ਹੋਣੇ ਆ, ਤੇ ਉਹ ਮੈਂ ਤਾਂ ਕਰਕੇ ਕਹਿੰਦਾ ਵੀ ਕੋਈ ਲੱਗਦੀ ਨਹੀਂ ਠੰਡ?
ਨਹੀਂ, ਥੋੜ੍ਹੀ ਬਹੁਤੀ ਤੇ ਚਲੋ ਲੱਗਣੀ ਹੈ ਸਾਰਿਆਂ ਨੂੰ।
ਪ੍ਰਸ਼ਾਦੇ ਛਕ ਆਈਦੇ ਲੰਗਰ ਚੋਂ, ਰਾਤੀ ਅਚਾਰ ਰੱਖ ਕੇ ਰੋਟੀਆਂ ਦੇ ਨਾਲ ਚਾਹ ਘੁੱਟ ਘੁੱਟ ਪੀ ਕੇ ਐਨ ਆਨੰਦ ਨਾਲ ਚੜ੍ਹਦੀ ਕਲਾ ਨਾਲ ਆ ਕੇ ਮੁੜ ਕੇ ਲੰਮੇ ਪੈ ਕੇ ਗੱਲਾਂ ਬਾਤਾਂ ਕਰਕੇ ਬਸ।
ਤੇ ਸੌਂਦੇ ਕਿੰਨੇ ਘੰਟੇ ਆ?
ਸੁੱਤੇ ਆਂ ਜੀ, ਸਵੇਰੇ 5-6 ਵਜੇ ਸੁੱਤੇ ਜੀ, ਦਰਸ਼ਨ ਕਰਕੇ ਆਏ ਗੁਰੂ ਮਹਾਰਾਜ ਦੇ ਪਹਿਲੋਂ।
ਉੱਠੇ 8 ਵਜੇ?
ਉੱਠੇ 8 ਵਜੇ ਉੱਠ ਪਏ।
5 ਵਜੇ ਸੁੱਤੇ ਤੇ 8 ਵਜੇ
ਉੱਠ ਗਏ।
ਨਹੀਂ, ਉਹ ਤਾਂ ਭਾਜੀ ਸੋਚਣ ਵਾਲੀ ਗੱਲ ਹੈ, ਤੁਸੀਂ ਵੀ ਸੋਚੋ ਬਹਿ ਕੇ ਵੀ ਇੱਥੇ ਰਾਤ ਕਿੱਦਾਂ ਕੱਟਦੇ ਹੋਊਗੇ ਨੌਜਵਾਨ। ਪਿਆਰ ਹੀ ਹੈ ਇੱਕ, ਤੇ ਜਿਹਦੇ ਕਾਰਨ ਨਹੀਂ ਤੇ ਇਹ ਤੇ ਰਾਤ ਨੂੰ 8 ਵਜੇ ਤੋਂ ਉੱਥੇ ਕੰਬਲਾਂ 'ਚ ਵੜੇ ਹੁੰਦੇ ਇਹ ਵੀ।
ਸਹੀ ਗੱਲ, ਸਹੀ ਗੱਲ।
ਇਹ ਵੀ ਘਰਾਂ 'ਚ ਹੀਟ ਲਾਈ ਹੁੰਦੀ ਆ, ਹੀਟ। ਤੇ ਆਹ ਦੇਖੋ, ਉਹੀ ਨੌਜਵਾਨ।
ਹਿਸਾਬ ਲਾ ਲਓ ਵੀ ਠੰਡੇ ਠਾਰ ਪਾਣੀ ਨਾਲ ਨਹਾਤੇ ਅੱਜ ਅਸੀਂ ਤੇ ਸਾਨੂੰ ਕੋਈ ਪਰਵਾਹ ਨਹੀਂ, ਤੇ ਘਰੇ ਕਹੀਦਾ ਗੀਜ਼ਰ ਵਾਲਾ ਗਰਮ ਪਾਣੀ ਮਾਤਾ ਕਰ ਤੇ ਫੇਰ ਨਹਾਉਣਾ।
ਇਹ ਵੀਰ, ਘਰੇ ਏਦਾਂ ਨਹੀਂ ਹੁੰਦਾ, ਘਰੇ ਮੰਮੀ ਨੂੰ ਆ, ਮੰਮੀ ਮੈਂ ਨਹਾਉਣਾ, ਅੱਧਾ ਘੰਟਾ ਆਉਣ ਲੱਗਾ, ਅੱਧੇ ਘੰਟੇ ਤਾਈਂ ਆ, ਮਾੜਾ ਗੀਜ਼ਰ ਔਨ ਕਰ।
ਸਹੀ ਗੱਲ ਹੈ ਭਾਜੀ, ਅਸੀਂ ਨਾ ਜਦੋਂ ਬਾਹਰ ਜਾਈਏ ਨਾ ਤੇ ਮੰਮੀ ਨੂੰ 20 ਮਿੰਟ ਪਹਿਲਾਂ ਫੋਨ ਕਰਦੇ ਆ, ਗੀਜ਼ਰ ਚਲਾ ਦੇ।
ਤੇ ਇੱਥੇ ਗੀਜ਼ਰ ਕਿੱਥੇ ਗਿਆ?
ਇੱਥੇ ਕਿ ਭਾਜੀ ਫਿਰ ਬਾਬੇ ਦੀਪ ਸਿੰਘ ਦੀ ਖੰਡੇ ਦੀ ਕਿਰਪਾ ਜੇ।
ਵੀਰ, ਕਿੱਦਾਂ?
ਵਧੀਆ ਵਧੀਆ।
ਠੰਡ ਲੱਗਦੀ ਨਹੀਂ?
ਨਹੀਂ, ਨਹੀਂ, ਠੰਡ ਠੁੰਡ ਨਹੀਂ ਆਪਾਂ ਨੂੰ ਲੱਗਦੀ।
waheguru, ਆਹ ਦੇਖ ਲਓ ਵੀ ਇਹ ਨੌਜਵਾਨ, ਉਹ ਜੀਪ ਚ ਆਏ ਤੁਸੀਂ?
ਹਾਂਜੀ, ਹਾਂਜੀ ਬਾਬਾ ਜੀ।
ਆਹ ਦੇਖ ਲਓ ਵੀ ਮੁੰਡੇ ਉਦਾਂ ਹੈਗੇ, ਮੁੰਡੇ ਸ਼ੌਕੀਨ ਆ, ਉਹ ਗੱਡੀ ਦੇ ਟਾਇਰ ਦੱਸਦੇ ਆ। ਆਹ ਦੇਖ ਲਓ, ਭਾਵੇਂ ਇੱਥੇ ਟਾਇਰ ਤੇ ਬਹਿ ਕੇ ਬੰਦਾ ਆ ਜਾਵੇ, ਤੇ ਆਏ ਇਹ ਗੱਡੀ ਦੇ ਵਿੱਚ ਆ। ਦੇਖੋ ਵੀਰ ਹੁਣੀ ਏਦਾਂ ਫੋਟੋ ਵੀ ਕਰਾਉਂਦੇ ਆ। ਤੇ ਆ ਵੀਰਾ, ਮੁੰਡੇ ਦੇਖ ਲਾ, ਨੌਜਵਾਨ ਆ, ਸ਼ੌਕੀਨ ਆ ਮੁੰਡੇ, ਪਰ ਇੱਕ ਗੱਲ, ਦੂਜੀ ਗੱਲ ਦੇਖੋ ਵੀ ਇਹ ਮੁੰਡੇ ਪੱਧਰੇ ਸੌਣ ਡਏ ਆ, ਦੇਖ ਲਓ ਕਿੰਨਾ ਪਿਆਰ ਦੀ ਗੱਲ ਆ।
ਮਾਲਕ ਦੀ ਕਿਰਪਾ ਬੜੀ, ਪ੍ਰਮਾਤਮਾ ਦੀ ਮਿਹਰ, ਰਹਿਮਤਾਂ ਬਰਕਤੀਆਂ ਨੇ। ਸਾਰੇ ਪਹੁੰਚੋ ਵੀਰੇ, ਜ਼ਰੂਰ ਇੱਥੇ ਹਾਜ਼ਰੀ ਲਵਾਓ, ਮੱਥਾ ਟੇਕੋ ਇੱਕ ਵਾਰੀ ਆ ਕੇ। ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਹੋ ਰਹੀ ਹੈ, ਸਾਰੀ ਦੂਰ ਦੂਰੋਂ ਸੰਗਤ ਆ ਰਹੀ ਆ।
ਹਾਂਜੀ।
ਰਾਤ ਅਸੀਂ ਨਾ ਜਦੋਂ ਆਏ ਨਾ, ਸਾਨੂੰ ਨਾ ਇੰਨੀ ਹਵਾ ਵੱਜਦੀ ਨਾ, ਗੁਰੂ ਬਾਬੇ ਦੀਪ ਸਿੰਘ ਦੀ ਇੰਨੀ ਕਿਰਪਾ, ਸਾਨੂੰ ਮਾਸਾ ਠੰਡ ਨਹੀਂ ਲੱਗੀ। ਜਿੰਨੀ ਹਵਾ ਵੱਜਦੀ ਨਾ, ਜਿੱਦਾਂ ਤੁਹਾਨੂੰ ਪਤਾ ਦਰਿਆ ਏਰੀਆ ਆਂਦਾ ਨਾ, ਤੇ ਇੰਨੀ ਹਵਾ ਵੱਜਦੀ ਤੇ ਮਹਾਰਾਜ ਦੀ ਇੰਨੀ ਕਿਰਪਾ ਸੀ ਕਿ ਠੰਡ ਕਿਤੇ ਲੱਗਦੀ।
ਜੈ ਜੈਕਾਰ
ਜੈ ਜੈਕਾਰ ਹੀ ਬਾਬੇ ਦੀਪ ਸਿੰਘ ਦੀ ਖੰਡੇ ਦੀ ਕਿਰਪਾ ਹੈ ਮਹਾਰਾਜ।
ਮਾਰ ਬਾਬਾ ਜੀ ਚੜ੍ਹਦੀ।
ਤੜਕੇ ਅਸੀਂ ਇੱਥੇ ਆ 4 ਵਜੇ ਆ ਗਏ, 8 ਵਜੇ ਉੱਠੇ, ਇਸ਼ਨਾਨ ਪਾਣੀ ਕੀਤਾ, ਮਹਾਰਾਜ ਦੇ ਦਰਸ਼ਨ ਕੀਤੇ, ਫੇਰ ਆਣ ਕੇ ਇੱਥੇ ਪਏ, ਠੀਕ ਆ। ਹੁਣ ਫੇਰ ਜਾਣਾ ਵਾ ਦਰਸ਼ਨ ਕਰਨ।
ਚੱਲੇ ਆਪਾਂ ਦਰਸ਼ਨ ਕਰਨ।
waheguru.
ਇੱਥੇ ਠੰਡੇ ਪਾਣੀ ਨਾਲ ਨਹਾਤੇ ਆ, ਘਰੇ ਤੇ ਗੀਜ਼ਰ ਨਾਲ ਨਹਾਈਦਾ, ਇੱਥੇ ਤੇ ਮਹਾਰਾਜ ਗੁਰੂ ਰਾਮਦਾਸ ਦੀ ਕਿਰਪਾ ਪੂਰੀ।
ਹਾਂਜੀ, ਵੱਧ ਤੋਂ ਵੱਧ ਬਾਣੀ ਸਰਵਣ ਕਰਿਆ ਕਰੋ, ਮਹਾਰਾਜ ਚੜ੍ਹਦੀ ਕਲਾ।
ਬਸ ਬਸ। ਅਸੀਂ ਜਦੋਂ ਉੱਥੇ ਗਏ ਆ,
ਨਹੀਂ ਬਾਬਾ ਜੀ, ਚਲੋ ਜ਼ਿਆਦਾ ਝੂਠ ਨਹੀਂ ਮਾਰਦੇ, ਚੌਪਈ ਸਾਹਿਬ ਦਾ ਪਾਠ ਤੇ ਜਪਜੀ ਸਾਹਿਬ ਦਾ ਪਾਠ ਆਪਾਂ ਨੂੰ ਕੰਠ, ਚੌਪਈ ਸਾਹਿਬ ਦਾ ਪਾਠ ਕਰੀਦਾ ਜਾ ਕੇ।
ਉਹ ਇਹ ਵੀ ਅਰਦਾਸ ਕਰਿਆ ਕਰੋ ਮਹਾਰਾਜ ਕਿ ਮਹਾਰਾਜ ਸਾਨੂੰ ਸਮੱਤ ਬਖਸ਼ੋ ਵੀ ਅਸੀਂ ਬਾਣੀ ਨਾਲ ਜੁੜੀਏ, ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਅਸੀਂ ਸਿੱਖੀ ਸਰੂਪ ਚਾਹੀਏ ਜੀ।
ਲੋਕਾਂ ਨੂੰ ਕਿਸੇ ਨਾਲ ਪਿਆਰ ਹੁੰਦਾ, ਸਾਨੂੰ ਲੋਹੇ ਨਾਲ ਪਿਆਰ ਪੈ ਗਿਆ।
ਅੱਛਾ, ਇਹ ਸ਼ੌਂਕ ਹੈ ਨਾ, ਸ਼ੌਂਕ ਨਾ ਵਾਕਈ ਵੀ ਆ ਵੀਰ ਹੁਣਾਂ ਨੇ ਦੇਖੋ ਲਿਖਿਆ, ਕੀ ਲਿਖਿਆ?
ਹਾਂਜੀ, ਸ਼ੌਂਕ ਆ ਜੀ। USA।
USA। ਇਹ USA ਤੋਂ ਤੁਹਾਡੇ ਚ ਕੌਣ ਆਇਆ?
ਇਹ USA ਜੋ ਹੈਗਾ ਕੋਈ ਨਹੀਂ, ਜਿੱਥੋਂ ਅਸੀਂ ਗੱਡੀ ਲਈ ਉਹਨਾਂ ਪਿੱਛੋਂ ਲਿਖਿਆ ਆਇਆ ਸੀਗਾ।
ਅੱਛਾ, ਹੁਣ ਤੁਸੀਂ ਪਤਾ ਕੀ ਲਿਖਾ ਦਿਓ, ਅਸੀਂ ਨਹੀਂ USA ਜਾਣਾ, ਅਸੀਂ ਪੰਜਾਬ 'ਚ ਰਹਿਣਾ।
ਹਾਂਜੀ, ਠੀਕ ਹੈ ਜੀ, ਬਸ
ਇੱਥੇ ਲਿਖਾ ਦਿਓ ਆ USA ਦੇ ਨਾਲ ਦੋ ਅੱਖਰ ਹੋਰ ਲਿਖਾ ਦਿਓ
ਬਾਬਾ ਜੀ, ਇੱਕ ਗੱਲ ਸੁਣੋ, ਮੇਰੇ ਨਾ ਘਰ ਦੇ ਸਾਰੇ ਕਹਿੰਦੇ ਵੀ ਬਾਹਰ ਘੱਲਣਾ, ਬਾਹਰ ਘੱਲਣਾ, ਇੱਥੇ ਮਾਹੌਲ ਨਹੀਂ ਚੰਗੇ, ਤੇ ਆ ਗੁਰੂ ਮਹਾਰਾਜ ਦੇ ਦਰ ਤੇ ਖਲੋਤੇ ਮੇਰਾ ਮਾਸਾ ਜੀ ਨਹੀਂ ਕਰਦਾ ਜੀ ਪੰਜਾਬ ਛੱਡਣ ਨੂੰ।
ਠੀਕ ਹੈ ਜੀ।
ਤੇ ਲਿਖਾ ਦਿਓ ਯਾਰ ਇੱਥੇ ਪਤਾ USA ਨਹੀਂ ਜਾਣਾ,
ਜਿਹੜਾ ਪਰਿਵਾਰ ਨਾਲ ਭਾਜੀ ਜਿਹੜਾ
ਨਹੀਂ ਜਾਣਾ, ਨਹੀਂ ਜਾਣਾ,
ਏਦਾਂ ਲਿਖਾ ਦਿਓ ਗੱਡੀ ਤੇ।
ਸਾਡੇ ਤਿੰਨ ਮੁੰਡੇ ਗਏ ਨਾਲ ਦੇ, ਸਾਰੇ ਵਾਪਸ ਆ ਗਏ।
ਆ ਗਿਆ
ਵਾਪਸ ਆ ਗਏ।
ਇੱਥੇ ਸਾਡੇ ਨਾਲ ਆਏ ਮੇਲਾ ਵੇਖਣ ਦਾ।
ਜੀ ਨਹੀਂ ਲੱਗਦਾ ਉਹਨਾਂ ਦਾ, ਕਹਿੰਦੇ ਇੱਥੇ ਸਾਨੂੰ ਲੋਹੇ ਨਾਲ ਪਿਆਰ ਆ, ਉੱਥੇ ਤੇ ਕਹਿੰਦਾ ਕੰਮ
ਨਹੀਂ ਤਾਂ ਖੇਤੀ ਕਰਦੇ ਹੋ ਤਾਂ ਕੀ ਕਰਦੇ, ਪੜਦਾ?
ਹਾਂਜੀ, ਖੇਤੀਬਾੜੀ
ਹਾਂਜੀ, ਖੇਤੀਬਾੜੀ ਦਾ ਕੰਮ ਹੀ ਆ ਜੀ,
ਅੱਛਾ, ਖੇਤੀਬਾੜੀ
ਹੁਣੇ ਸਟੱਡੀ ਕੰਪਲੀਟ ਹੋਈ ਸਾਰਿਆਂ ਦੀ ਤੇ ਹੁਣ ਬਸ ਆਪਾਂ ਫਰੈਸ਼ ਹੀ ਆ ਜੇ।
ਖੇਤੀਬਾੜੀ ਦਾ ਹੀ ਆ। ਤੇ ਫਿਰ ਇਦਾਂ ਹੀ ਬਸ।
ਕਿ ਏਰੀਆ ਕਿਹੜਾ ਆਪਣਾ?
ਭਾਜੀ ਅੰਮ੍ਰਿਤਸਰ ਤੋਂ ਆਈ, ਜੰਡਿਆਲਾ ਗੁਰੂ ਤੋਂ, ਮਾਝਾ ਏਰੀਆ ਸਾਡਾ।
ਅੱਛਾ, ਤੁਸੀਂ ਮਾਝੇ, ਇਹ ਮਝੈਲ ਵੱਜਦੇ ਹੀ
ਮਾਝੇ ਤੋਂ, ਮਾਝੇ।
ਹਾਂਜੀ।
ਬਾਬਾ ਜੀ ਦੇ ਦਰ ਤੇ ਮਝੈਲ ਬੈਠੇ ਬਈ ਆਣ ਕੇ, ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।